ਬੀਬਾ ਹਰਸਿਮਰਤ ਕੌਰ ਬਾਦਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਹੋਏ ਨੇ। ਦੱਸ ਦਈਏ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਨੋਟਿਸ ਜਾਰੀ ਕੀਤਾ ਹੈ। ਉਸ ਨੋਟਿਸ ਦੇ ਵਿੱਚ, ਨੋਟੀਫਿਕੇਸ਼ਨ ਦੇ ਵਿੱਚ ਇਹ ਕਹਿ ਦਿੱਤਾ ਕਿ ਪੰਜਾਬ ਦੀਆਂ ਮੰਡੀਆਂ ਖਤਮ ਨੇ। ਇਹ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਖ- ਮੰਡੀਆਂ ਕਿਵੇਂ ਖਤਮ ਹੋ ਚੁੱਕੀਆਂ। ਪੰਜਾਬ ਦੇ ਜਿੰਨੇ ਸ਼ੈਲੋ ਨੇ, ਸੈਲੋਜ਼ ਨੇ, ਉਹ ਉਹ ਹੁਣ ਤੁਹਾਡੀ ਕਣਕ ਚੱਕਣਗੇ, ਕਣਕ ਦੇ ਦਾਣੇ ਉਹ ਇੱਕ ਇੱਕ ਦਾਣੇ ਦਾ ਰੇਟ ਲਾਉਣਗੇ। ਜਿਸ ਤੋਂ ਬਾਅਦ ਇਹ ਜਿਹੜੇ ਕਾਨੂੰਨ ਵੀਹ ਸੌ ਵੀਹ ਵਿੱਚ ਜਿਨ੍ਹਾਂ ਦਾ ਵਿਰੋਧ ਕਿਸਾਨ ਕਰ ਰਹੇ ਸੀ, ਉਹੀ ਕਾਨੂੰਨ ਹੁਣ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਲਾਗੂ ਕਰਤੇ, ਜਿਸ ਨੂੰ ਲੈ ਕੇ ਹੁਣ ਸੁਖਬੀਰ ਬਾਦਲ, ਬੀਬਾ ਹਰਸਿਮਰਤ ਬਾਦਲ ਜਾਂ ਵਿਰੋਧੀ ਵਿਰੋਧੀ ਸਵਾਲ ਖੜੇ ਕਰਦੇ ਨੇ ਕਿ ਪੰਜਾਬ ਦੀ ਸਰਕਾਰ ਨੇ ਅਜਿਹਾ ਕਿਉਂ ਕੀਤਾ, ਜਿਸ ਨੂੰ ਲੈ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਿੱਧਾ ਚੈਲੰਜ ਕਰ ਦਿੱਤਾ ਕਿ ਦਿੱਲੀ ਵਾਲਿਆਂ ਤੋਂ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਲੋਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਜੋਸ਼ ਹੈਗਾ, ਲੇਕਿਨ ਆਪ ਹੀ ਸੰਗਤਾਂ ਜਿਵੇਂ ਬਾਹਰ ਨਿਕਲ ਨਿਕਲ ਕੇ ਆ ਰਹੀ ਹੈ। ਕਿਤੇ ਨਾ ਕਿਤੇ ਪੰਜਾਬ ਨੂੰ ਇਹ ਮਹਿਸੂਸ ਹੋ ਗਿਆ ਹੈ ਕਿ ਇਹ ਦਿੱਲੀ ਵਰਸਸ ਪੰਜਾਬ ਦੀ ਲੜਾਈ ਹੈ ਤੇ ਪੰਜਾਬ ਦੇ ਬਹਾਦਰ ਸ਼ੇਰ ਹੁਣ ਉੱਠ ਖੜੇ ਨੇ। ਇਹ ਦਿੱਲੀ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਪੰਜਾਬ ਦੀ ਜਿੱਤ ਪੰਜਾਬੀਆਂ ਨੇ ਕਰਨੀ ਹੈ, ਪੰਜਾਬ ਦਾ ਰਾਜ ਪੰਜਾਬ ਤੋਂ ਹੀ ਚੱਲੂਗਾ ਤੇ ਪੰਜਾਬੀ ਚਲਾਉਣਗੇ। ਇਹ ਧੋਖੇਬਾਜ਼ ਦਿੱਲੀ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਿਰਫ ਪੰਜਾਬ ਨੂੰ ਵਰਤਿਆ ਵੋਟਾਂ ਵਾਸਤੇ ਤੇ ਉਹਦੇ ਬਾਅਦ ਫਿਰ ਇਕੱਲਾ ਹੀ ਲੁੱਟਿਆ, ਭਾਵੇਂ ਪੰਜਾ ਹੋਏ, ਜਿਨ੍ਹਾਂ ਨੇ ਆਪਣੀ ਆਦਤ ਤੋਂ ਮਜਬੂਰ, ਭਾਵੇਂ ਕੇਂਦਰ 'ਚ ਆਣ ਭਾਵੇਂ ਪੰਜਾਬ 'ਚ ਆਣ, ਇਹਨਾਂ ਨੇ ਕਰਪਸ਼ਨ ਤੋਂ ਬਿਨਾਂ ਹੋਰ ਕੁਝ ਕੀਤਾ ਹੀ ਨਹੀਂ। ਇਤਿਹਾਸ ਇਹਨਾਂ ਦਾ ਇਹ ਉਹਨਾਂ ਦਾ ਇਹੋ ਜਿਹਾ ਹੈਗਾ ਜਿਨ੍ਹਾਂ ਦੇ ਤਖਤ ਸਾਹਿਬ ਦੇ ਉੱਤੇ ਹਮਲੇ ਕੀਤੇ, ਸਿੱਖਾਂ ਦੇ ਕਤਲੇਆਮ ਕੀਤੇ। ਇਸ ਖੂਨੀ ਪੰਜੇ ਨੇ ਵੀ ਦਸ ਸਾਲ ਕੱਲੇ ਘਰ ਘਰ ਨੌਕਰੀ ਤੇ ਕਰਜ਼ਾ ਮਾਫੀ ਦਾ ਝੂਠ ਮਾਰ ਕੇ ਲੁੱਟਿਆ ਪੰਜਾਬ ਦੇ ਲੋਕਾਂ ਨੂੰ। ਉਹਦੇ ਬਾਅਦ ਮਹਾ ਝੂਠਾ ਜਿਹੜਾ ਇਹ ਝਾੜੂ ਆ ਗਿਆ, ਉਹਨਾਂ ਨੇ ਤਾਂ ਬੇੜਾ ਗਰਕ ਕਰਤਾ। ਹੁਣ ਮੈਨੂੰ ਹੈਰਾਨੀ ਹੈ ਕਿ ਜਿਹੜੇ ਕੱਟੜ ਇਮਾਨਦਾਰ ਐਂਟੀ ਕਰਪਸ਼ਨ ਦੀ ਗੱਲ ਕਰਦੇ ਸੀ, ਸ਼ਹੀਦ ਭਗਤ ਸਿੰਘ ਦੀ ਫੋਟੋ ਲਾਉਂਦੇ ਨੇ, ਤੇ ਜਿਹੜਾ ਭ੍ਰਿਸ਼ਟਾਚਾਰ ਦਾ ਮਹਾਮੁਖੀ ਕੇਜਰੀਵਾਲ, ਜਿਹਨੂੰ ਅਦਾਲਤਾਂ ਤੋਂ ਕੋਈ ਰਾਹਤ ਨਹੀਂ ਮਿਲੀ ਤਾਂ ਉਹਨੂੰ ਜੇਲ੍ਹ 'ਚ ਧੱਕਿਆ ਗਿਆ, ਅੱਜ ਉਹਦੇ ਹੱਕ 'ਚ ਜਾ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਿੱਲੀ 'ਚ ਧਰਨੇ ਦੇ ਰਹੀ ਹੈ ਤੇ ਪੰਜਾਬ ਦੇ ਲੋਕਾਂ ਦਾ ਹੱਕ ਜਿਹੜਾ ਲੁੱਟਿਆ ਗਿਆ ਹੈ। ਅੱਜ ਮੁੱਖ ਮੰਤਰੀ ਦੇ ਖੁਦ ਦੇ ਹਲਕੇ 'ਚ ਜ਼ਹਿਰੀਲੀ ਸ਼ਰਾਬ ਦੇ ਨਾਲ ਲੋਕੀ ਮਰ ਰਹੇ ਨੇ, ਪੰਜ ਦਿਨ ਉਹਨਾਂ ਵਾਸਤੇ ਜਾਣ ਦਾ ਤਾਂ ਸਮਾਂ ਨਹੀਂ, ਬੀਬੀਆਂ ਦੇ ਨਾਲ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਧੋਖਾ ਕੀਤਾ ਉਹਦਾ ਜਵਾਬ ਦੇਣ ਦਾ ਤਾਂ ਸਮਾਂ ਨਹੀਂ, ਲੇਕਿਨ ਭ੍ਰਿਸ਼ਟਾਚਾਰੀਆਂ ਦੇ ਹੱਕ 'ਚ ਧਰਨੇ ਮਾਰ ਰਹੇ ਨੇ। ਤੇ ਇਹ ਸਾਰੇ ਮਾਹੌਲ 'ਚ ਜਿਹੜਾ ਕਮਲ ਸੋਚ ਰਿਹਾ ਕਿ ਆਪਣਾ ਫੁੱਲ ਇੱਥੇ ਖਿਲਾਊਗਾ, ਅੱਜ ਪੰਜਾਬੀਆਂ ਨੇ ਪੰਜਾਬ ਵਿਰੋਧੀ ਪਾਰਟੀਆਂ ਦਾ ਸਫਾਇਆ ਕਰਨਾ ਹੈ ਤੇ ਪੰਜਾਬ ਤੇ ਕੇਵਲ ਪੰਜਾਬ ਦੀ ਗੱਲ ਕਰਨ ਵਾਲੀ, ਪੰਜਾਬ ਦੇ ਹੱਕਾਂ ਵਾਸਤੇ ਲੜਨ ਵਾਲੀ, ਜਿਹਨੇ ਨਾ ਰਾਜਸਥਾਨ ਤੋਂ, ਨਾ ਹਰਿਆਣੇ ਤੋਂ, ਨਾ ਪੰਜਾਬ ਤੋਂ, ਨਾ ਦਿੱਲੀ, ਨਾ ਦਿੱਲੀ ਤੋਂ, ਨਾ ਹਰਿਆਣੇ, ਨਾ ਰਾਜਸਥਾਨ ਤੋਂ ਲੜਾਈ ਲੜਨੀ ਹੈ, ਕੇਵਲ ਪੰਜਾਬ ਵਿੱਚ ਰਹਿ ਕੇ ਪੰਜਾਬ ਦੀ ਤਰੱਕੀ ਤੇ ਵਿਕਾਸ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਨੂੰ ਲੈ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਇਸ ਤਕੜੀ ਦਾ ਸਾਥ ਦੇਣ ਦਾ ਪੰਜਾਬ ਦੇ ਲੋਕਾਂ ਨੇ ਹੁਣ ਮਨ ਬਣਾ ਲਿਆ ਹੈ, ਕਿਉਂਕਿ ਦਿੱਲੀ ਦੀ ਪਾਰਲੀਮੈਂਟ 'ਚ ਪੰਜਾਬ ਦੀ ਆਵਾਜ਼ ਦੀ ਲੋੜ ਹੈ। ਇਹੋ ਜਿਹੀ ਪਾਰਟੀਆਂ ਦੇ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਇਹੋ ਜਿਹੀ ਪਾਰਟੀਆਂ ਨੂੰ ਭੇਜ ਕੇ ਕੀ ਕਰਨਾ ਜਿਹੜੇ ਕੇਜਰੀਵਾਲ ਤੇ ਰਾਹੁਲ ਗਾਂਧੀ ਤੇ ਮੋਦੀ ਦੇ ਹੁਕਮਾਂ ਤੋਂ ਬਿਨਾਂ ਆਪਦਾ ਮੂੰਹ ਤੱਕ।
ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਸ਼ੁਰੂ ਹੋ ਚੁੱਕਾ ਤੇ ਦੂਜੇ ਪਾਸੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਦਾ ਵੀ ਵਿਰੋਧ ਹੋ ਰਿਹਾ, ਪਰ ਲੋਕ ਇਕੱਠੇ ਹੋ ਰਹੇ ਨੇ, ਵਿਰੋਧੀ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ ਕਿ ਲੋਕਤੰਤਰ ਨੂੰ ਖਤਰਾ। ਤਾਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕੋ, ਇਹਨਾਂ ਦਿੱਲੀ ਵਾਲਿਆਂ ਤੋਂ ਬਚਾ ਲਓ। ਪਰ ਉੱਤੇ ਹੀ ਕਿਸਾਨਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਜਿਹੜਾ ਬਿੱਲ ਸੀਗੇ, ਜਿਨ੍ਹਾਂ ਦਾ ਕਾਲੇ ਕਾਨੂੰਨਾਂ ਦਾ ਵਿਰੋਧ ਕਰ ਰਹੇ ਸੀ, ਉਹ ਹੁਣ ਪੰਜਾਬ 'ਚ ਲਾਗੂ ਹੋ ਰਹੇ ਨੇ। ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਵਿੱਚ ਹਲਚਲ ਮਚ ਚੁੱਕੀ ਹੈ ਤੇ ਪੰਜਾਬ ਦੀ ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ।